Khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਅੱਜ ਅਹਿਮ ਖਬਰ ਲੈ ਕੇ ਸਾਹਮਣੇ ਆਏ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਜਰਮਨ ਕਲੋਨੀ ਦੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਉੱਪਰ ਦੁੱਖਾਂ ਦਾ ਕਹਿਰ ਜਾਂ ਕੁਦਰਤ ਦਾ ਕਹਿਰ ਕਿਹਾ ਜਾ ਸਕਦਾ ਹੈ, ਉਹਨਾਂ ਤੇ ਡਿੱਗਿਆ ਹੈ, ਕਿਉਂਕਿ ਉਹਨਾਂ ਦੇ ਜਾਨਵਰਾਂ ਦੀਆਂ ਲਗਾਤਾਰ ਪਿਛਲੇ ਦਿਨਾਂ ਵਿੱਚ ਮੌਤਾਂ ਹੋ ਰਹੀਆਂ ਨੇ ਤੇ ਹੁਣ ਤੱਕ ਕਰੀਬ 200 ਦੇ ਕਰੀਬ ਉਹਨਾਂ ਦੇ ਜਾਨਵਰਾਂ ਦੀ ਮੌਤ ਹੋ ਚੁੱਕੀਆਂ ਨੇ। ਫਰੀਦਕੋਟ ਦੇ ਜਰਮਨ ਕਲੋਨੀ ਦੇ ਰਹਿਣ ਵਾਲੇ ਜਸਵਿੰਦਰ ਸਿੰਘ, ਜੋ ਕਿ ਬੱਕਰੀਆਂ ਰੱਖਦੇ ਸਨ ਅਤੇ ਉਸ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਨ, ਉਹਨਾਂ ਵੱਲੋਂ ਆਪਣੀ ਘਰਵਾਲੀ ਦੇ ਨਾਂ ਤੇ ਲਿਮਟ ਚੁੱਕ ਕੇ ਬੱਕਰੀਆਂ ਖਰੀਦੀਆਂ ਗਈਆਂ ਸੀ ਅਤੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ ਗਿਆ ਸੀ। ਪਰ ਪਿਛਲੇ ਦਿਨੀ ਇੱਕ PPR ਨਾਮ ਦੀ ਵਾਇਰਸ ਉਹਨਾਂ ਦੀ ਬੱਕਰੀਆਂ ਨੂੰ ਲੱਗ ਗਿਆ, ਜਿਸ ਕਾਰਨ ਹੁਣ ਤੱਕ ਉਹਨਾਂ ਦੀਆਂ ਦੱਸਿਆ ਜਾ ਰਿਹਾ ਕਿ 200 ਦੇ ਕਰੀਬ ਬੱਕਰੀਆਂ ਅਤੇ ਨਾਲ ਉਹਨਾਂ ਦੇ ਬੱਚੇ ਜਿਹੜੇ ਹੁਣ ਮੌਤ ਦੀ ਭੇਟ ਚੜ ਚੁੱਕੇ ਨੇ। ਪਰਿਵਾਰ ਤੇ ਦੁੱਖਾਂ ਦੇ ਕਹਿਰ ਤੋਂ ਬਾਅਦ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੱਸਿਆ ਕਿ 20,000 ਦੇ ਕਰੀਬ ਇੱਕ ਬੱਕਰੀ ਹੈ, ਜਿਸ ਦੇ ਕਾਰਨ ਉਹਨਾਂ ਕੋਲ 200 ਦੇ ਕਰੀਬ ਬੱਕਰੀਆਂ ਦਾ ਨੁਕਸਾਨ ਹੋ ਚੁੱਕਿਆ ਹੈ। ਅਤੇ ਹੁਣ ਦੂਜੇ ਪਾਸੇ ਪਸ਼ੂ ਹਸਪਤਾਲ ਵੱਲੋਂ ਵੀ ਜਿਹੜਾ ਲਗਾਤਾਰ ਜਿਹੜੇ ਰਹਿੰਦੀਆਂ ਬੱਕਰੀਆਂ ਨੇ, 40 ਦੇ ਕਰੀਬ ਬੱਕਰੀਆਂ ਨੇ, ਉਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ ਹੈ। ਇਸ ਦੇ ਸਬੰਧ ਦੇ ਵਿੱਚ ਜਸਵਿੰਦਰ ਸਿੰਘ ਨੇ ਦੱਸੇ ਆਪਣਾ ਸਾਰੀ ਦਾਸਤਾਨ ਦੱਸੀ ਕਿ ਉਹਨਾਂ ਵੱਲੋਂ ਆਪਣੀ ਘਰਵਾਲੀ ਦੇ ਨਾਂ ਤੇ ਲਿਮਟ ਲੈ ਕੇ ਬੱਕਰੀਆਂ ਖਰੀਦੀਆਂ ਗਈਆਂ ਸਨ ਅਤੇ ਹੁਣ ਉਹ ਬਿਮਾਰੀ ਦੀ ਭੇਟ ਚੜ ਗਈਆਂ ਤੇ 200 ਦੇ ਕਰੀਬ ਉਹਨਾਂ ਦੇ ਬੱਕਰੀਆਂ ਮਰ ਚੁੱਕੀਆਂ ਨੇ ਤੇ ਕਾਫੀ ਨੁਕਸਾਨ ਜਿਹੜਾ ਉਹਨਾਂ ਦਾ ਹੋ ਚੁੱਕਿਆ ਹੈਗਾ। ਤੇ ਦੂਜੇ ਪਾਸੇ ਇਸ ਸਬੰਧ ਦੇ ਨਾਲ ਜਦੋਂ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਡਾਕਟਰ ਪ੍ਰਵੀਨ ਕੌਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਬਿਮਾਰੀ ਦੇ ਨਾਲ ਇਹਨਾਂ ਦੀਆਂ ਬੱਕਰੀਆਂ ਮਰ ਚੁੱਕੀਆਂ, ਕਿਉਂਕਿ PPR virus ਇੱਕ ਅਜਿਹਾ ਜੋ ਕਿ ਪੰਛੀ ਦੀ ਜਾਂ ਜਾਨਵਰ ਦੀ ਮੌਤ ਉਸ ਨਾਲ ਹੋ ਜਾਂਦੀ ਹੈ। ਫਿਲਹਾਲ ਉਹਨਾਂ ਵੱਲੋਂ, ਵਿਭਾਗ ਵੱਲੋਂ ਪੂਰੀ ਉਹਨਾਂ ਦੀ ਟੀਮ ਭੇਜੀ ਗਈ ਹੈ। ਲਗਾਤਾਰ ਜਿਹੜੀਆਂ ਬੱਕਰੀਆਂ ਰਹਿੰਦੀਆਂ ਨੇ, ਉਹਨਾਂ ਦਾ ਸਮੇਂ ਸਿਰ ਤੇ ਵਾਇਰਸ ਜਿਹੜਾ ਹੈਗਾ ਉਸ ਦਾ ਇਲਾਜ ਕੀਤਾ ਜਾ ਰਿਹਾ, ਟ੍ਰੀਟਮੈਂਟ ਕੀਤਾ ਜਾ ਰਿਹਾ, ਅੱਗੇ ਨਾਲੋਂ ਕਾਫੀ ਸੁਧਾਰ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਜਸਵਿੰਦਰ ਸਿੰਘ ਨੇ ਅਤੇ ਨਾਲ ਹੀ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਡਾਕਟਰ ਪ੍ਰਵੀਨ ਕੁਮਾਰ ਨੇ।
260 65 ਨਗ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ, ਕਿੰਨੇ ਆਉਣ
96 ਨਗ ਵੱਡੀਆਂ ਵੱਡੀਆਂ ਬੱਕਰੀਆਂ ਗਈਆਂ ਭਰਾ, ਬੱਚਿਆਂ ਦਾ ਪਤਾ ਹੀ ਨਹੀਂ ਕਿੰਨੇ ਗਏ ਕੁੜੀ।
ਕਰੀਬ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਕੀ ਕਹਿ ਸਕਦੇ ਭਰਾ, ਤੁਹਾਡੇ ਸਾਹਮਣੇ 20-22 ਹਜ਼ਾਰ, 25,000 ਤੋਂ ਘੱਟ ਬੱਕਰੀ ਨਹੀਂ ਆਉਂਦੀ ਗੀ।
ਤੇ ਕੋਈ ਤੁਸੀਂ ਲੋਨ ਵਗੈਰਾ ਵੀ ਲਿਆ ਸੀ?
ਲਿਮਟ ਆ ਭਰਾ 3 ਲੱਖ ਰੁਪਏ, 1.5 ਲੱਖ ਦੀ ਮੇਰੇ ਨਾਂ ਤੇ, 1.5 ਲੱਖ ਦੀ ਘਰ ਵਾਲੀ ਦੇ ਨਾਂ ਤੇ।
ਤੇ ਹੁਣ ਡਾਕਟਰ ਆ ਰਹੇ ਆ?
ਹਾਂਜੀ, ਡਾਕਟਰ ਦੋਵੇਂ ਟਾਈਮ ਆ ਰਹੇ ਸੀ।
ਕੋਈ ਕਿਸੇ ਦੇ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ, ਜੇ ਸਰਕਾਰ ਨੂੰ ਕਹਿੰਦੇ ਸਾਡੀ ਲਿਮਟ ਹੀ ਤਾਰ ਦੇ, ਬਸ ਇੰਨਾ ਹੀ, ਲਿਮਟ ਹੀ ਮਾਫ ਕਰ ਦੇ, ਹੋਰ ਕੁਛ ਨਹੀਂ ਚਾਹੀਦਾ।
ਇਹ ਜਿਹੜੀ ਬਿਮਾਰੀ ਹੈ, ਇਹ ਤੁਹਾਡੇ ਲਈ ਇੱਥੇ ਆ ਕਿ ਫਰੀਦਕੋਟ ਹੋਰ ਵੀ ਕਿਸੇ?
ਚੱਕ ਹੀ ਪਿੰਡ ਦੱਸਿਆ ਜੀ, 40 ਨਗ, 42 ਨਗ ਸੀ ਵਿਚਾਰੇ ਦੇ, ਉਹਦੇ ਵੀ ਮਰ ਗਏ।
ਇਹ ਜਿਹੜੀਆਂ ਹੁਣ ਬੱਕਰੀਆਂ ਮਰੀਆਂ, ਕਿੰਨੇ ਸਮੇਂ ਦੇ ਵਿੱਚ?
ਇਹ ਮਾਘੀ ਵਾਲੇ ਦਿਨ ਤੋਂ ਮਰੇ। ਪਹਿਲਾਂ ਇੱਕ ਇੱਕ ਦੋ ਦੋ ਕਰਕੇ ਪਹਿਲਾਂ ਮਰਦੇ ਸੀ ਕਿ ਚੱਲ ਕੋਈ ਨਹੀਂ, ਨਮੂਨੀਆ ਹੋਊਗਾ, ਚੱਲ ਕੋਈ ਨਹੀਂ ਯਾਰ, ਇਹ ਇੰਨਾ ਕੁ ਤਾਂ ਹੁੰਦਾ ਰਹਿੰਦਾ। ਮਾਘੀ ਵਾਲੇ ਦਿਨ ਤੋਂ ਤਾਂ ਬਸ ਸਤਨਾਮ ਹੀ ਹੋ ਗਿਆ ਕੰਮ ਭਰਾ।
ਰੋਜੀ ਰੋਟੀ ਇਸੇ ਤੇ ਸੀ?
ਇਹ ਕੁਛ ਸੀ ਸਾਰਾ। ਹੁਣ ਤੱਕ ਜੋੜੀਆਂ ਹੀ ਸੀ ਬਸ, ਵੇਚੀ ਨਹੀਂ ਸੀ ਕੋਈ। ਕਦੇ ਕੋਈ ਪੱਠ ਨਹੀਂ ਵੇਚੀ ਸੀ, ਆਖਣਾ ਯਾਰ ਨਾਲ ਰਲ ਜੂਗੀ ਯਾਰ, ਯਾਰ ਕਿਆ ਨਾਲ ਰਲ ਜਾਣਗੀਆਂ ਯਾਰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਦੇ 'ਚ ਇੱਕ ਮਾਤਾ ਮੇਰੇ, ਇੱਕ ਘਰ ਵਾਲੀ, ਇੱਕ ਗੁੜੀਆ ਬਸ ਮੈਂ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੇ ਭਰਾ ਜੀ ਤੇ ਕੋਲ ਕਰਨੀ ਸੀ, ਉਹੀ ਲੈ ਗਿਆ ਖੋ ਕੇ, ਕਿਹਨੂੰ ਕਹੀਏ ਯਾਰ। ਅਗਲੇ ਨੇ ਕਹਿਣਾ ਅਸੀਂ ਕਿਹੜਾ ਯਾਰ ਕਮਾਈ ਖਾਣੀ ਇਹਨਾਂ ਦੀ।
ਸਰ, ਸਾਡੇ ਹਿਸਾਬ ਨਾਲ 15 ਤੋਂ 20 ਹੈ। ਡਾਕਟਰ ਸਾਹਿਬ ਨੇ ਜਿਹੜੀ ਸਾਨੂੰ ਰਿਪੋਰਟ ਦਿੱਤੀ ਹੈ, 15 ਤੋਂ 20 ਦੀ ਡੈਥ ਹੋਈ ਹੈ ਉਹਨਾਂ ਜਦੋਂ ਦੇ ਉਹ ਟਰੀਟਮੈਂਟ ਕਰ ਰਹੇ 22 ਤਰੀਕ ਤੋਂ। ਅਤੇ 130 ਓਨਰ ਕੋਲ ਸੀ ਬੱਕਰੀ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ, ਅਤੇ ਹੁਣ 3 ਦਿਨ ਤੋਂ ਕੋਈ ਮੋਰਟੈਲਿਟੀ ਨਹੀਂ ਹੋਈ, ਸਭ ਠੀਕ ਚੱਲ ਰਿਹਾ ਉਹਨਾਂ ਦਾ।
ਤੇ ਸਰ, ਕਾਰਨਾਂ ਦਾ ਕੁਝ ਪਤਾ ਚੱਲ ਸਕਦਾ?
ਇਹ PPR clinical symptom ਤੋਂ ਦੇਖ ਕੇ ਉਹਨਾਂ ਨੇ PPR ਦਾ ਸਸਪੈਕਟ ਦਿੱਤਾ ਸੀ, ਉਹੀ ਟਰੀਟਮੈਂਟ ਦਿੱਤਾ ਅਤੇ ਉਹਦੇ ਹਿਸਾਬ ਨਾਲ ਉਹ ਠੀਕ ਹੋ ਗਏ ਅਤੇ ਬੱਕਰੀਆਂ ਠੀਕ ਹੋ ਰਹੀ ਹੈ। ਡਾਕਟਰ ਸਾਹਿਬ ਸਵੇਰੇ ਅਤੇ ਸ਼ਾਮ ਨੂੰ ਦੋਨੇ ਟਾਈਮ ਸਾਡੀ ਟੀਮ ਜਾਂਦੀ ਹੈ ਨਾਲ ਉਹਨਾਂ ਦੇ ਸਟਾਫ ਦੇ, ਵੀ ਉਹ ਕੰਟਰੋਲ ਹੋਈ ਹੈ ਬਿਮਾਰੀ। ਜਿਹੜੀ ਵੈਕਸੀਨ ਲੱਗਦੀ ਨਾ, 2.5 ਸਾਲ ਤੋਂ ਬਾਅਦ ਲੱਗਦੀ ਹੈ। ਹੁਣ ਸਰਕਾਰ ਨੇ ਵੈਕਸੀਨ ਭੇਜਤੀ ਹੈ, ਕਈ ਪਿੰਡਾਂ 'ਚ ਸਾਡੇ ਵੈਕਸੀਨ ਲੱਗ ਵੀ ਗਈ ਹੈਗੀ ਹੈ, ਕਿਉਂਕਿ ਇਸ ਫਾਰਮ 'ਤੇ ਹਜੇ ਲੱਗ ਨਹੀਂ ਸਕਦੀ ਵੈਕਸੀਨ। ਇਨਸਾਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਸਿਰਫ ਸ਼ੀਪ ਗੋਟ 'ਚ ਹੀ ਹੋਣੀ ਹੈ, ਹਿਊਮਨ 'ਚ ਨਹੀਂ ਹੋਣੀ, ਨਾ ਲਾਰਜ ਐਨੀਮਲ 'ਚ ਵੀ, ਕਾਓ ਬੈਫਲੋ 'ਚ ਵੀ ਨਹੀਂ ਹੋਣੀ ਇਹ ਬਿਮਾਰੀ। ਇਹ ਫ੍ਰੀ ਇਲਾਜ ਹੋ ਰਿਹਾ, ਉਹਦੇ ਕੋਲ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਬੰਦੇ ਕੋਲ। ਸਾਰੀ ਸਰਕਾਰੀ ਦਵਾਈਆਂ ਹੈਗੀਆਂ ਸੀ, ਉਹਨਾਂ ਦਾ ਅਸੀਂ ਟਰੀਟਮੈਂਟ ਕੀਤਾ ਅਤੇ ਇੰਪਰੂਵਮੈਂਟ ਕਾਫੀ ਹੋ ਗਈ ਹੈ ਇਹਦੀ। ਇਹ ਵੀ ਹੁਣ ਵੈਕਸੀਨ ਦਿੰਦੇ ਆ ਬਹੁਤ ਸਾਰੇ ਲੋਕ, ਫ੍ਰੀ ਆਫ ਕੋਸਟ ਹੀ ਹੁੰਦੀ ਵੈਕਸੀਨ ਸਾਰੀ, ਇੱਕ ਗਲ ਘੋਟੂ ਦੀ ਹੁੰਦੀ ਭਾਵੇਂ, ਬਾਕੀ ਸਾਰੀ ਵੈਕਸੀਨ ਜਿੰਨੀ ਵੀ ਆਉਂਦੀ, LSD, FMD, sorry free of cost ਹੁੰਦੀ ਹੈ।
ਠੀਕ ਹੈ ਸਰ।
ਇਹ ਕਿਉਂਕਿ ਵਾਇਰਲ ਡਿਜ਼ੀਜ਼ ਹੈ ਅਤੇ ਵੈਕਸੀਨ ਹੀ ਪਹਿਲਾਂ ਲਗਵਾ ਕੇ ਰੱਖਣੀ ਪੈਣੀ ਤੁਹਾਨੂੰ, ਬਾਅਦ 'ਚੋਂ ਕੋਈ ਫਾਇਦਾ ਨਹੀਂ। ਜਦੋਂ ਡਿਜ਼ੀਜ਼ ਆਊਟਬ੍ਰੇਕ ਹੋ ਗਈ, ਫਿਰ ਕੋਈ ਫਾਇਦਾ ਨਹੀਂ ਹੈਗਾ ਇਹਦਾ ਵੈਕਸੀਨ ਲਗਵਾਉਣ ਦਾ।
ਹੋਰ ਸਰ, ਜੋ ਹੋਰ ਬੱਕਰੀ ਪਾਲਕ ਨੇ, ਉਹਨਾਂ ਨੂੰ ਅਪੀਲ ਕਰਦੇ ਹੋ ਵੈਕਸੀਨ ਕਰਵਾ ਲੈਣ ਉਹ ਆਪਣੀ ਬੱਕਰੀਆਂ ਦੀ?
ਹਾਂਜੀ, ਜਿਹੜੇ ਵੀ ਹੈਗੇ ਬਾਕੀ ਬੱਕਰੀ ਫਾਰਮ ਫਰੀਦਕੋਟ ਤਹਿਸੀਲ ਦੇ, ਤੰਦਰੁਸਤ ਤੰਦਰੁਸਤ ਜਾਨਵਰਾਂ ਦੇ ਲਗਵਾਉਣ ਵੈਕਸੀਨ, ਕਿਉਂਕਿ ਜਿਹੜੇ ਬਿਮਾਰ ਹੈ ਉਹਨਾਂ ਦੇ ਨਹੀਂ ਵੈਕਸੀਨ ਇਹ ਲੱਗ ਸਕਦੀ।